ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਤੁਹਾਨੂੰ ਦਿੰਦੇ ਹਾਂ ਜਾਣਕਾਰੀ ਆਪਣੇ ਫਾਰਮ ਤੇ ਨਾ ਵੀ ਥੋੜ੍ਹੀ ਜਿਹੀ ਅਸੀਂ ਹੁਣ ਕਰੀ ਹੋਈ ਆ ਤਬਦੀਲੀ ਫੀਡ ਫੂਡ ਦੀ, ਤੁਹਾਨੂੰ ਉਹ ਵੀ ਦੱਸਦੇ ਹਾਂ। ਫੀਡ ਫਾਰਮੂਲਾ ਉਹੀ ਆ, ਥੋੜ੍ਹਾ ਜਿਹਾ ਚੇਂਜ ਕੀਤਾ ਉਹਦੇ 'ਚ, ਤੇ ਉਹਦੀ ਤੁਹਾਨੂੰ ਦਿੰਦੇ ਹਾਂ ਅੱਜ ਜਾਣਕਾਰੀ ਸਾਰਿਆਂ ਤੇ ਨਾਲੇ ਦਿਖਾਉਣੇ ਤੁਹਾਨੂੰ ਪਸ਼ੂ ਇੱਧਰ ਤੇ ਸਾਰੀ ਜਾਣਕਾਰੀ ਦਿੰਦੇ ਹਾਂ ਤੁਹਾਨੂੰ। ਇੱਕ ਤਾਂ ਇਹਦੇ 'ਚ ਅਸੀਂ ਹੁਣ ਕੀ ਕੀਤਾ ਗਾ ਫੀਡ 'ਚ, ਮੰਨ ਲਾ ਵੀ ਫੀਡ ਹੋਰ ਸਾਰਾ ਫਾਰਮੂਲਾ ਉਹੀ ਆ, ਇਕੱਲੀ ਸਰ੍ਹੋਂ ਦੀ ਖਲ ਦੀ ਥੋੜ੍ਹੀ ਜਿਹੀ ਗਰਮੀ 'ਚ ਆ ਕੇ ਅਸੀਂ ਮਾਤਰਾ ਵਧਾ ਦਿੰਦੇ ਹੁੰਦੇ ਹਾਂ, ਵੜੇਵੇਂ ਖਲ ਦੀ ਥੋੜ੍ਹੀ ਜਿਹੀ ਘਟਾ ਦਿੰਦੇ ਹੁੰਦੇ ਹਾਂ। ਉਹ ਤੁਹਾਨੂੰ ਦੱਸਾਂਗੇ ਅਸੀਂ ਵੀ ਕਿਵੇਂ ਕਿਵੇਂ ਵੀ ਕਿੰਨੀ ਕਿੰਨੀ ਪਾਉਣੇ ਅਸੀਂ ਹਨਾ। ਤੇ ਇੱਕ ਥੋੜ੍ਹਾ ਜਿਹਾ ਹੁਣ ਜਦੋਂ ਦੁਪਹਿਰੇ ਪਾਣੀ ਪਿਆਉਣੇ ਅਸੀਂ, ਉਹਦੇ 'ਚ ਅਸੀਂ ਮੰਨ ਲਾ ਵੀ ਇੱਕ ਮੰਨ ਲਾ 10 ਕਿਲੋ ਸਰ੍ਹੋਂ ਤੇ ਮੰਨ ਲਾ 60 ਕਿਲੋ ਅਸੀਂ ਪਾਈ ਉਹਦੇ 'ਚ ਕਣਕ, ਉਹਦਾ ਗ੍ਰਾਈਂਡ ਕਰਾਇਆ ਹੋਇਆ ਦੋਨੇ ਚੀਜ਼ਾਂ ਉਹ, ਤੇ ਉਹਦਾ ਅਸੀਂ ਪਾਣਾ ਪਿਆਉਣੇ ਆ ਨਾ। ਸਾਰੀ ਜਾਣਕਾਰੀ ਦਿੰਦੇ ਤੁਹਾਨੂੰ। ਤੇ ਫੀਡ ਦਾ ਤੁਹਾਨੂੰ ਵੀ ਪ੍ਰਧਾਨ ਵੀ ਦੱਸਦਾ ਹਨਾ, ਦਿੰਦੇ ਹਾਂ ਤੁਹਾਨੂੰ, ਦੱਸਦੇ ਹਾਂ ਵੀ ਅਸੀਂ ਕੀ ਕੁਛ ਉਹਦੇ 'ਚ ਪਾਇਆ ਹੈਗਾ।
ਕਾਹਦੀ ਫੀਡ ਬਾਰੇ?
ਹਾਂ ਹਾਂ।
ਹਾਂ, ਫੀਡ ਬਾਰੇ ਤਾਂ ਬਸ ਆਪਣਾ ਬਦਲਾਅ ਇਹੀ ਕੀਤਾ ਵਾ, ਜਿਵੇਂ ਅੱਗੇ ਵੀ 45% ਅਨਾਜ ਹੀ ਆਪਣਾ ਹਨਾ।
ਹਾਂਜੀ।
ਗਰਮੀਆਂ 'ਚ ਆ ਕੇ ਥੋੜ੍ਹੀ ਜਿਹੀ ਇੱਕ ਤਾਂ ਮੱਕੀ ਵਧਾ ਦਈਦੀ ਹੈ, ਜਿਵੇਂ ਕਣਕ ਮਤਲਬ ਜਿੱਥੇ 20 ਕਿਲੋ, ਜਿੱਥੇ ਪਹਿਲਾਂ 20 ਕਿਲੋ ਕਣਕ ਹੁੰਦੀ 45 ਕਿਲੋ ਪਾਉਂਦੇ ਸੀ, ਜਿਵੇਂ 25 ਕਿਲੋ ਮੱਕੀ ਤੇ 20 ਕਿਲੋ ਕਣਕ ਪਾਉਂਦੇ ਸੀ ਆਪਾਂ।
ਅੱਛਾ, ਕਣਕ ਘਟਾ ਕੇ। ਹਾਂ ਹਾਂ। ਹਾਂ।
ਹੁਣ ਗਰਮੀਆਂ ਦੇ ਵਿੱਚ ਕੀ ਕਰਦੇ ਆ, ਹੁਣ ਜਿਹੜੀ ਕਣਕ ਜਿਵੇਂ ਹੁਣ ਮੰਨ ਲਾ 15 ਕਿਲੋ ਤੇ ਜਿਹੜੀ ਮੱਕੀ ਹੈ ਉਹ 30 ਕਿਲੋ, ਠੀਕ ਹੈ, ਇਹ ਮੱਕੀ ਵਧਾ ਦਈਦੀ ਹੈ।
ਠੀਕ ਹੈ। ਉਹ 30 ਕਿੱਲੋ।
ਬਾਕੀ ਜਿਵੇਂ ਵੜੇਵਿਆਂ ਦੀ ਖਲ ਵੀ ਪਹਿਲਾਂ 15 ਕਿਲੋ ਪਾਉਂਦੇ ਸੀ, 15 ਸਰੋਂ ਦੀ ਪਾਉਂਦੇ ਸੀ ਤੇ 5 ਕਿਲੋ ਸੋਆਬੀਨ ਦੀ ਨਾਲ ਵੀ ਪਾ ਦਿੰਦੇ ਸੀ, ਜਿਵੇਂ ਐਮੀ ਪ੍ਰੋ ਮਿਕਸ ਹੈ ਨਾ, ਵਧੀਆ ਚੀਜ਼ ਹੈਗੀ, ਤੇ ਉਹਦਾ ਉਹ 5 ਕਿਲੋ ਪਾਈ ਦੀ ਹੈ ਤੇ ਬਈ ਹਟ ਵੀ ਜਾਈਦਾ, ਕੋਈ ਜ਼ਰੂਰੀ ਵੀ ਨਹੀਂ ਜਦੋਂ ਮਤਲਬ ਉਸ ਹਿਸਾਬ ਦੇ ਨਾਲ ਚੱਲੀਦਾ ਨਾ।
ਠੀਕ ਹੈ। ਦੁੱਧ ਦੇ ਹਿਸਾਬ ਤੇ ਦੇਖ ਕੇ।
ਹਾਂ ਵੀ ਉਵੇਂ। ਤੇ ਹੁਣ ਜਿਹੜੀ ਮੰਨ ਲਾ ਇਹਦੇ ਵਿੱਚ ਜਿਹੜੀਆਂ 35 ਕਿਲੋ ਆਪਾਂ ਖਲਾਂ ਪਾਉਂਦੇ ਹਾਂ, ਇਹਦੇ ਵਿੱਚ ਜਿਹੜੀ ਵੜੇਵਿਆਂ ਦੀ ਹੈ ਬਸ ਉਹ 10 ਕਿਲੋ ਕਰ ਦਈਦੀ ਹੈ ਤੇ ਇਹਦੇ 'ਚ ਸਰੋਂ ਦੀ 20 ਕਰ ਦਈਦੀ ਹੈ ਤੇ 5 ਕੁ ਸੋਆਬੀਨ ਦੀ ਰੱਖੀ ਦੀ ਹੈ। ਤੇ ਜੇ ਕਿਤੇ ਕੜੱਤਣ ਕੁੜੱਤਣ ਵੱਧ ਮੰਗਦੀ ਮੰਨਦੀ ਹੁਣ ਤਾਂ ਫਿਰ ਮੰਨ ਲਾ 10 ਸੋਆਬੀਨ ਦੀ ਕਰ ਦਈਦੀ, 8 7 ਤੇ 2-4 ਕਿਲੋ ਘਟਾ ਦਈਦੀ ਹੈ।
ਅੱਛਾ, ਮੰਨ ਲਾ ਵੀ ਵੜੇਵੇਂ ਤਾਂ ਬਸ ਉਹੀ 10 ਹੀ ਰੱਖਣੀ ਆ।
ਹਾਂ
ਤੇ ਸੋਇਆਬੀਨ ਨੂੰ ਵੱਧ ਘੱਟ ਕਰ ਸਕਦੇ ਆ ਜਿਹੜੀ ਸੋਇਆਬੀਨ ਦੀ ਪਾਉਣੇ ਆ।
ਹਾਂ, ਤੇ ਹਾਂ ਵੀ ਉਹਨੂੰ ਵੱਧ ਘੱਟ ਕਰ ਸਕਦੇ ਆ।
ਹੂੰ।
ਤੇ ਦੂਜੀ ਗੱਲ ਸੇਬੂ, ਤੇ ਇਹਦੇ ਵਿੱਚ ਉਦੋਂ ਬਾਅਦ ਆਪਣੇ ਕਣਕ ਦੇ ਚੌਕਰ ਹੀ ਆ ਜਾਂਦੇ ਆ ਨਾ, ਛੋਲਿਆਂ ਦਾ ਛਿਲਕਾ ਤੇ ਕਣਕ ਦਾ ਚੋਕਰ, ਬਾਕੀ ਜਿਹੜਾ ਰਹਿੰਦਾ ਬਸ ਉਹ ਪਾ ਕੇ ਇਹਦੇ 'ਚ ਕਿੱਲੋ ਕੁ ਨਮਕ, ਕਿੱਲੋ ਕੁ ਮਿੱਠਾ ਸੋਡਾ ਹੋ ਜਾਂਦਾ।
ਹੂੰ।
ਤਾਂ ਆਹ ਗਰਮੀਆਂ ਗੁਰਮੀਆਂ ਦੇ ਵਿੱਚ ਮਗਰਲੀ ਵਾਰ ਤਾਂ ਆਪਾਂ ਵੀ ਹੁਣ ਤਾਂ ਆਪਾਂ ਪਵਾਵਾਂਗੇ ਜਿਹੜੀ ਗਾਹਾਂ ਲਈ ਫੀਡ ਆਈ ਅੱਗੇ ਗਲੂਕੋਜ਼ ਗੁੰਡੀ ਜਾਂ ਹੁਣ ਕੀ ਕਹਿੰਦੇ ਹੁੰਦੇ ਸੀ, ਆਹ ਗਲੂਕੋਜ਼ ਆਉਂਦਾ ਤੇ ਉਹ ਮਿਲ ਮੁਲ ਜਾਂਦਾ ਹੁੰਦਾ, ਫੀਡ ਫੈਕਟਰੀਆਂ ਵਾਲਿਆਂ ਕੋਲੇ ਮੰਗਾਇਆ ਵਾ ਹੁੰਦਾ, ਉਹ ਮਤਲਬ ਮੰਨ ਲਾ ਕਿਲੋ ਕਿਲੋ ਕੁਆਂਟਲ ਦਾ ਉਹ ਪਵਾ ਦਈਦਾ।
ਫੁੱਲ ਥੋੜ੍ਹੀ ਜਿਹੀ ਐਨਰਜੀ ਦੇ ਦਿੰਦਾ।
ਹਾਂ ਵੀ ਐਨਰਜੀ ਠੰਡਾ ਹੁੰਦਾ ਚੱਲ। ਤੇ ਗਰਮੀਆਂ 'ਚ ਸੀਰਾ ਸੂਰਾ ਮੈਂ ਪਹਿਲਾਂ ਤੋਂ ਵੀ ਘੱਟ ਲਵਾਉਣਾ ਹਾਂ, ਗਰਮੀਆਂ 'ਚ ਬਹੁਤ ਘੱਟ ਲਵਾਈਦਾ।
ਹੂੰ। ਅੱਛਾ, ਗੁੜ ਦਾ ਸ਼ੀਰਾ ਨਹੀਂ ਲਵਾਉਂਦਾ।
ਹਾਂ, ਕਈ ਪਸ਼ੂ ਨਾ ਮੁੜ ਕੇ ਖਾਂਦੇ ਨਹੀਂ, ਜਿਵੇਂ ਆਦਤ ਜਿਹੀ ਪੈ ਜਾਂਦੀ ਹੈ ਰੋਮੇ।
ਠੀਕ ਹੈ।
ਤਾਂ ਜੇ ਲਵਾਉਣਾ ਵੀ ਹੁੰਦਾ ਜੰਮੀ ਬਸ ਮੰਨ ਲਾ ਥੋੜ੍ਹੇ ਲਵਾਉਂਦੇ ਹੁੰਦੇ ਸੀ, ਪਰ ਮੈਨੂੰ ਹਾਂ ਬਹੁਤ ਟਾਈਮ ਹੋਇਆ ਤੇ ਮੁੜ ਕੇ ਵੀ ਸੀਰਾ ਨਹੀਂ ਹੁਣ ਲਵਾਇਆ, ਕਿਉਂਕਿ ਜਦੋਂ ਪਸ਼ੂ ਸੂੰਦੇ ਆ ਜਿਹਨਾਂ ਨੂੰ ਗੁੜ ਮਿੱਠੇ ਦੀ ਜ਼ਰੂਰਤ ਆ, ਤੋਕੜਾਂ ਤੋਂ ਬਿਨਾਂ ਉਹਨਾਂ ਨੂੰ ਗੁੜ ਮਿੱਠਾ ਆਪਣਾ ਚੱਲੀ ਜਾਂਦਾ, ਭਾਵੇਂ ਗਰਮੀ ਆ ਭਾਵੇਂ ਸਿਆਲ ਆ ਹਨਾ, ਜਿੰਨੀ ਕੁ ਉਹਨੂੰ ਮਾਤਰਾ ਦੀ ਲੋੜ ਆ ਵੀ ਮਿੱਠਾ ਉਹਨੇ ਖਾਣੀ ਆ ਉਹਨੂੰ ਦਿੰਦੇ ਆ ਆਪਾਂ, ਠੀਕ ਹੈ।
5-4 ਕਿਲੋ। ਠੀਕ ਹੈ। ਠੀਕ ਹੈ।
ਇਸੇ ਕਰਕੇ ਵੀ ਸੀਰੇ ਦੀ ਵੀ ਘੱਟ ਜ਼ਰੂਰਤ ਪੈਂਦੀ ਹੈ ਵੀ ਜਿਹੜਾ ਮਿੱਠਾ ਪਾਣਾ ਹਨਾ।
ਠੀਕ ਹੈ।
ਤੇ ਦੂਜੀ ਗੱਲ ਹੁਣ ਜਿਵੇਂ ਮਤਲਬ ਪਾਣਾ ਬਣਾਇਆ ਵਾ, ਜਿਹੜਾ ਪਾਣਾ, ਹਾਂ ਉਹ ਕਣਕ 60-70 ਕਿਲੋ ਕਣਕ ਹੋ ਜਾਂਦੀ ਹੈ, ਠੀਕ ਹੈ, ਤੇ ਮੰਨ ਲਾ ਉਹਦੇ ਵਿੱਚ ਮੰਨ ਲਾ 10 ਕਿਲੋ ਸਰੋਂ ਹੋ ਜਾਂਦੀ ਹੈ, ਠੀਕ ਆ, ਉਹਨੂੰ ਪਿਹਾ ਲਈਦਾ ਥੋੜ੍ਹਾ ਜਿਹਾ ਬਰੀਕ, ਜਿਵੇਂ ਦਾਣਾ ਹੁੰਦਾ, ਵੀ ਜ਼ਿਆਦਾ ਮੋਟਾ ਨਹੀਂ।
ਹਾਂ, ਦੁਪਹਿਰੇ ਪਾਣਾ ਚੱਲਦਾ। ਠੀਕ ਹੈ। ਠੀਕ ਹੈ। ਹਾਂ,
ਫੀਡਾ ਇਹਨੂੰ ਚੱਕੀ ਨਾਲ ਪਿਹਾਈਦਾ।
ਠੀਕ ਆ।
ਫੀਡ 'ਚ ਥੋੜ੍ਹਾ ਜਿਹਾ ਗ੍ਰਾਈਂਡਰ ਮੋਟਾ ਕਰਦਾ, ਚੱਕੀ ਥੋੜ੍ਹੀ ਜਿਹੀ ਦਾਣਾ ਜਿਹੜਾ ਆਟੇ ਤੋਂ ਥੋੜ੍ਹਾ ਜਿਹਾ ਮੋਟਾ ਹੁੰਦਾ।
ਪੀਸ ਜਿਹਾ ਦਿੰਦੀ ਆ ਵਿੱਚ। ਹਾਂ, ਪੀਸ ਦਿੰਦੀ ਆ।
ਹਾਂ, ਤੇ ਉਹ ਮਤਲਬ ਮੰਨ ਲਾ ਜੋਖਾ ਤਾਂ ਨਹੀਂ, ਬੁੱਕ ਬੁੱਕ ਪਾ ਦਈਦਾ ਤੇ ਕਈ ਵਾਰੀ ਉਹ 300-400 ਗ੍ਰਾਮ ਜ਼ਰੂਰੀ ਹੋ ਜਾਂਦਾ, ਹੋ ਸਕਦਾ ਅੱਧਾ ਕਿਲੋ ਹੋਵੇ, ਦਾਣੇ 'ਚ ਵਜਨ ਵੱਧ ਹੁੰਦਾ।
ਦਾਣੇ ਦੇ ਲਾਲਚ ਨਾਲ ਪਸ਼ੂ ਪਾਣੀ ਵੱਧ ਪੀ ਲੈਂਦਾ।
ਹਾਂ, ਬਸ ਉਹਨਾਂ ਉਹਨਾਂ ਕਰਕੇ ਤੇ ਮਤਲਬ ਅੱਧੇ ਕੁ ਬੱਠਲ ਦੇ ਵਿੱਚ ਪਹਿਲਾਂ ਜਦੋਂ ਘੋਲ ਲਈਦਾ ਤੇ ਉਸ ਤੋਂ ਬਾਅਦ ਵਿੱਚ ਰੱਖ ਲਈਦਾ ਪਾਈਪ, ਤੇ ਉਹ ਕੇਰਾਂ ਬਸ ਜਦੋਂ ਭਰ ਕੇ ਜੇ ਬੱਠਲ ਰੋਕ ਲਈਦਾ ਤੇ ਉਹ ਜਾਣੀ ਕਿ ਸਾਰੇ ਹੀ ਪੀ ਜਾਂਦੇ ਆ ਯਾਰ।
ਹਾਂ
ਤੇ ਉਹਨੂੰ ਐਂਡ ਤੇ ਪੀਣ ਦੀਆਂ ਮਾਰੀਆਂ ਜਦੋਂ ਪਤਾ ਹੁੰਦਾ ਵੀ ਹੁਣ ਬਾਸੀਆਂ ਜਾਂ ਵੀ ਐਂ ਜੇ ਮਾਰਦਾ ਜਾਂ ਹੁੰਦਾ ਪਸ਼ੂ ਮੂੰਹ ਜਾਂ ਵੀ ਹੁਣ ਛੱਡੂਗੀ 5-10 ਲੀਟਰ ਪਾਣੀ ਪੀ ਕੇ, ਉਦੋਂ ਪਾਣੀ ਪਾਉਣਾ ਬੰਦ ਕਰ ਦਈਦਾ ਤੇ ਫਿਰ ਉਹ ਥੱਲੇ ਤੱਕ ਦਾਣੇ ਨੂੰ ਮਤਲਬ ਪੀਣ ਵਾਸਤੇ ਉਹ ਸਾਰਾ ਪਾਣੀ ਪੀ ਜਾਂਦਾ।
ਹਾਂ ਹਾਂ। ਦਾਣੇ ਦੇ ਲਾਲਚ ਨਾਲ ਪਾਣੀ ਵੱਧ ਪੀ ਲੈਂਦਾ ਪਸ਼ੂ।
ਹਾਂ, ਪਾਣੀ ਪੂਣੀ ਹਾਂ ਵੱਧ ਪੀ ਜਾਂਦਾ।
ਹਾਂ, ਇਹ ਵੀ ਜ਼ਰੂਰੀ ਆ ਨਾ, ਮੰਨ ਲਾ ਪਾਣੀ ਦੀ ਲੋੜ ਆ ਤਾਂ ਗਰਮੀ ਦਾ ਕਰਕੇ, ਤੇ ਪਾਣੀ ਉਹਦੇ ਨਾਲ ਪਸ਼ੂ ਵੱਧ ਪੀ ਲੈਂਦਾ।
ਹੂੰ। ਹਾਂ, ਬਿਲਕੁਲ ਬਿਲਕੁਲ।
ਹੂੰ।